ਸ੍ਰੀ ਗੁਰੂ ਰਵਿਦਾਸ ਇਤਿਹਾਸਿਕ ਧਰਮ ਸਥਾਨ ਸ੍ਰੀ ਚਰਨਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਵਿਖੇ 11, 12, 13, 14 ਅਪ੍ਰੈਲ ਨੂੰ ਅੰਮ੍ਰਿਤਧਾਰਾ ਪ੍ਰਗਟ ਦਿਵਸ ਹਰ ਸਾਲ ਦੀ ਤਰ੍ਹਾਂ ਵੱਡੇ ਪੈਮਾਨੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਬੜੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਰਵਿਦਾਸ ਇਤਿਹਾਸਿਕ ਧਰਮ ਸਥਾਨ ਸ੍ਰੀ ਚਰਨਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਵਿਖੇ 11, 12, 13, 14 ਅਪ੍ਰੈਲ ਨੂੰ ਅੰਮ੍ਰਿਤਧਾਰਾ ਪ੍ਰਗਟ ਦਿਵਸ ਹਰ ਸਾਲ ਦੀ ਤਰ੍ਹਾਂ ਵੱਡੇ ਪੈਮਾਨੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਬੜੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੋ ਸਾਧ ਸੰਗਤ ਜੀਓ, ਜਿੱਥੇ ਬਾਹਰ ਦੀਆਂ ਸੰਗਤਾਂ ਨੇ ਆ ਕੇ ਔਰ ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਆਉਣੀਆਂ, ਉਹ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਜਿਹੜੀ ਪਵਿੱਤਰ ਅੰਮ੍ਰਿਤ ਗੰਗਾ ਹੈ, ਉਸ ਦੇ ਵਿੱਚ ਆਪਣੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਵੀ ਕਰਨਾ ਹੈ। ਤੋ ਸਾਧ ਸੰਗਤ ਜੀਓ, ਇਸ ਵਾਰ ਬਹੁਤ ਹੀ ਪ੍ਰਬੰਧ ਜਿਹੜੇ ਹੈ ਉਹ ਅੱਛੇ ਢੰਗ ਦੇ ਨਾਲ ਸ੍ਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਉਹਨਾਂ ਨੇ ਕੀਤੇ ਹੈ। ਔਰ ਜਿੱਥੇ ਤੱਕ ਜੋ ਬਾਹਰਲੇ ਸੂਬਿਆਂ ਦੀਆਂ ਸੰਗਤਾਂ ਸ੍ਰੀ ਚਰਨਛੋਹ ਗੰਗਾ ਆ ਰਹੀਆਂ, ਉਹਨਾਂ ਦੇ ਰਹਿਣ ਦਾ ਵੀ ਅਲੱਗ ਪ੍ਰਬੰਧ ਹੋਏਗਾ। ਤੋ ਸਾਧ ਸੰਗਤ ਜੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰ੍ਹਾਂ 11 ਅਪ੍ਰੈਲ ਦਾ ਪ੍ਰੋਗਰਾਮ ਮਨਾਇਆ ਜਾਂਦਾ ਹੈ, 11 ਅਪ੍ਰੈਲ ਮਹਾਨ ਕ੍ਰਾਂਤੀਕਾਰੀ, ਮਹਾਨ ਦੁਨੀਆ ਦੇ ਲੋਹ ਪੁਰਸ਼, ਯੁੱਗ ਪੁਰਸ਼ ਕਹਿ ਸਕਦੇ ਹਾਂ, ਮਹਾਤਮਾ ਜੋਤੀਰਾਓ ਫੂਲੇ ਦਾ ਜਨਮ ਦਿਨ ਤੋਂ ਸ਼ੁਰੂਆਤ ਹੁੰਦੀ ਹੈ। 11 ਤਰੀਕ ਨੂੰ ਵੱਡੇ ਪੈਮਾਨੇ ਤੇ ਮਨਾਇਆ ਜਾਏਗਾ ਔਰ 12 ਔਰ 13 ਤਰੀਕ ਨੂੰ ਅੰਮ੍ਰਿਤ ਧਾਰਾ ਪ੍ਰਗਟ ਦਿਵਸ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਚਰਨ ਛੋਹ ਦੇ ਨਾਲ ਇਹ 13 ਅਪ੍ਰੈਲ 1515 ਈਸਵੀ 'ਚ ਸ਼੍ਰੀ ਚਰਨ ਛੋਹ ਗੰਗਾ ਨੂੰ ਚਲਾਇਆ ਸੀ। ਸੋ ਇਸ ਕਰਕੇ 12, 13 ਦੋ ਦਿਨ ਜਿਹੜਾ ਹੈ, ਇਹ ਅੰਮ੍ਰਿਤ ਧਾਰਾ ਪ੍ਰਗਟ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਔਰ 14 ਤਰੀਕ ਸਾਰੇ ਦੁਨੀਆ ਨੂੰ ਪਤਾ ਹੈ, ਭਾਰਤ ਨੂੰ ਪਤਾ ਹੈ, ਸਾਰੇ ਸਾਡੇ ਜਿੰਨੇ ਵੀ ਪੜ੍ਹੇ ਲਿਖੇ ਹੈ ਵੀ ਅੱਜ ਜੇ ਸਾਨੂੰ ਕਿਰਪਾ ਹੋਈ ਹੈ, ਸੰਵਿਧਾਨ ਦੇ ਮੁਤਾਬਕ ਅਸੀਂ ਨੌਕਰੀਆਂ ਤੇ ਲੱਗੇ ਹਾਂ, ਉਹ ਮਹਾਨ ਜੋ ਸਾਡੇ ਰਹਿਬਰ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦਾ ਜਨਮ ਦਿਹਾੜਾ ਹੈ 14 ਅਪ੍ਰੈਲ ਨੂੰ। ਤੋ ਸਾਧ ਸੰਗਤ ਜੀਓ, ਇਹ 4 ਦਿਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸ਼੍ਰੀ ਚਰਨਛੋਹ ਗੰਗਾ ਮਨਾਇਆ ਜਾਣਾ ਹੈ ਔਰ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਇੱਥੇ ਪਹੁੰਚਣੀਆਂ। ਔਰ ਇੱਕ ਮੈਂ ਅੱਜ ਸੋਸ਼ਲ ਮੀਡੀਆ ਦੇ ਰਾਹੀਂ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਾਧ ਸੰਗਤ ਜੀ, ਆਪਾਂ ਬਹੁਤ ਹੀ ਸ਼ਾਂਤੀਪੂਰਵਕ ਇਸ ਪ੍ਰੋਗਰਾਮ 'ਚ ਆਉਣਾ ਹੈ, ਆਪਣੀ ਸੇਵਾ ਨਿਭਾਉਣੀ ਹੈ। ਔਰ ਖਾਸ ਕਰਕੇ ਜੋ ਸਾਡੇ ਵੀਰ ਨਸ਼ਿਆਂ ਦੇ ਆਦੀ ਹੈ, ਅਸੀਂ ਚਾਹੁੰਦੇ ਹਾਂ ਵੀ ਨਸ਼ਾ ਕਰਕੇ ਸ਼੍ਰੀ ਚਰਨਛੋਹ ਗੰਗਾ ਕਿਸੇ ਨੇ ਵੀ ਨਹੀਂ ਆਉਣਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਨਸ਼ਾ ਜਿਹੜਾ, ਨਸ਼ੇ ਤੋਂ ਰਹਿਤ ਰਹਿਣਾ ਹੈ। ਔਰ ਨਸ਼ਾ ਸਾਡੇ ਲਈ ਬਹੁਤ ਹੀ ਸਮਾਜ ਲਈ ਹਾਨੀਕਾਰਕ ਤਾਂ ਹੈ ਹੀ ਹੈ। ਔਰ ਜਿੱਥੇ ਪੰਜਾਬ ਸਰਕਾਰ ਨੇ ਵੀ ਇਸ ਨੂੰ ਐਲਾਨ ਕਰਿਆ ਹੈ ਵੀ ਨਸ਼ਾ ਜਿਹੜਾ ਹੈ ਉਹ ਜੜ੍ਹ ਤੋਂ ਖਤਮ ਕਰਨਾ ਹੈ। ਤੋ ਇਸ ਕਰਕੇ ਸਾਧ ਸੰਗਤ ਜੀਓ, ਆਪਾਂ ਇਸ ਵਾਰ ਨਸ਼ੇ ਤੋਂ ਰਹਿਤ ਰਹਿ ਕੇ ਹੀ ਸ਼੍ਰੀ ਚਰਨਛੋਹ ਗੰਗਾ ਆ ਕੇ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਹੈ ਜੋ ਪਵਿੱਤਰ ਗੰਗਾ ਹੈ, ਉਸ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਔਰ ਮਾਨਯੋਗ ਲਾਲਾ ਮਹਿੰਦਰਪਾਲ ਚੁੰਬਲ ਜੀ ਜੋ ਇਹ ਜ਼ਮੀਨ ਦਾਨ ਕਰੀ ਹੋਈ ਹੈ ਔਰ ਮਹਾਤਮਾ ਜੋਤੀਰਾਓ ਫੂਲੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਨਾਲ ਹੀ ਔਰ ਜਿਨ੍ਹਾਂ ਨੇ ਇਸ ਚੀਜ਼ ਦੀ, ਇਸ ਜਗ੍ਹਾ ਦੀ ਖੋਜ ਕੀਤੀ ਹੈ, ਜਿੱਥੇ ਅੱਜ ਵੱਡੇ ਪ੍ਰੋਗਰਾਮ ਲੱਖਾਂ ਦੇ ਹਿਸਾਬ ਨਾਲ ਦੁਨੀਆ ਆਉਂਦੀ ਹੈ, ਮਾਨਯੋਗ ਸੰਤ ਬਾਬਾ ਬੰਤਾ ਰਾਮ ਖੇੜਾ ਜੀ ਔਰ ਬਾਊ ਮੰਗੂ ਰਾਮ ਮੱਗੋਵਾਲੀਆ, ਜਿਨ੍ਹਾਂ ਦੀ ਕਿਰਪਾ ਦੇ ਨਾਲ ਆਦਿ ਧਰਮ ਦੀ ਲਹਿਰ ਜਿਹੜੀ ਪੂਰੇ ਦੁਨੀਆ ਦੇ ਵਿੱਚ ਫੈਲ ਰਹੀ ਹੈ। ਤੋ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਮਹਾਂਪੁਰਸ਼ਾਂ ਦਾ ਜੋ ਯੋਗਦਾਨ ਹੈ, ਤਾਂ ਅਸੀਂ ਆਈਏ ਔਰ ਜੋ ਵੀ ਸਾਡੇ ਧਾਰਮਿਕ ਬੁਲਾਰੇ, ਕੀਰਤਨ ਔਰ ਮਿਸ਼ਨਰੀ ਗਾਇਕ, ਉਹਨਾਂ ਨੇ ਜੋ ਸੰਦੇਸ਼ ਦੇਣਾ ਹੈ ਔਰ ਉਸ ਸੰਦੇਸ਼ ਨੂੰ ਲੈ ਕੇ ਆਪਾਂ ਸਮਾਜ ਲਈ ਅੱਗੇ ਵਧੀਏ। ਸਾਰੀ ਸੰਗਤਾਂ ਦਾ ਧੰਨਵਾਦ ਜੀ।
ਨਸ਼ੇੜੀਆਂ ਦੇ ਨਾਲ ਨਾਲ ਕੁਝ ਹੁੱਲੜਬਾਜ਼ ਵੀ ਲੋਕ ਜਿਹੜੇ ਆ, ਉਹ ਨੌਜਵਾਨ ਆਉਂਦੇ ਆ, ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਆ, ਉਹਨਾਂ ਜਿਹੜੀਆਂ ਲੜਕੀਆਂ ਉਹ ਪਰੇਸ਼ਾਨ ਵੀ ਹੁੰਦੀਆਂ, ਬਜ਼ੁਰਗ ਵੀ ਪਰੇਸ਼ਾਨ ਹੁੰਦੇ ਆ, ਕਿਸੇ ਨੂੰ ਦਿਲ ਦੀ ਬਿਮਾਰੀ ਹੁੰਦੀ ਆ, ਉਹਨਾਂ ਪਟਾਕੇ ਵਜਾਉਣ ਵਾਲੇ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਮਾਨਯੋਗ ਪ੍ਰਸ਼ਾਸਨ ਨੂੰ, ਐਸਐਸਪੀ ਔਰ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਰਾਹੀਂ ਦੱਸਿਆ ਵੀ ਹੈ, ਤਾਂ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਪੂਰਾ ਸਹਿਯੋਗ ਰਹੇਗਾ, ਸਾਡੇ ਸੇਵਾਦਾਰਾਂ ਦਾ ਉਹਨਾਂ ਦੇ ਨਾਲ ਰਹੇਗਾ ਵੀ ਇਹੋ ਜਿਹੀ ਨਹੀਂ ਕੋਈ ਹੁੱਲੜਬਾਜ਼ੀ ਹੋਣ ਦਿੱਤੀ ਜਾਏਗੀ। ਔਰ ਇਸੇ ਕਰਕੇ ਅਸੀਂ ਸੰਗਤਾਂ ਨੂੰ ਅਪੀਲ ਵੀ ਕਰ ਰਹੇ ਹਾਂ ਵੀ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਜੋ ਸਾਡੇ ਸੇਵਾਦਾਰ ਹੈ ਇਸ ਵਾਰ ਨਹੀਂ ਹੋਣ ਦੇਣਗੇ। ਪੂਰੀ ਕੋਸ਼ਿਸ਼ ਰਹੇਗੀ ਔਰ ਸ਼ਾਂਤੀ ਅਮਨ ਦੇ ਨਾਲ ਇਹ ਜਿਹੜਾ 4 ਦਿਨ ਦਾ ਪ੍ਰੋਗਰਾਮ ਹੈ ਔਰ ਸਾਡੇ ਆਦਿ ਗੁਰੂਆਂ ਦਾ ਪ੍ਰੋਗਰਾਮ ਹੈ, ਇਹ ਖੁਸ਼ੀ ਦੇ ਨਾਲ ਹੀ ਅਸੀਂ ਇਹਨੂੰ ਪੂਰਾ ਕਰ ਸਕੀਏ। ਗੱਲ ਇਹ ਹੈ ਵੀ ਇਹ ਜਿਹੜਾ ਬਿਆਨ ਉਹਨਾਂ ਦੇ ਆਇਆ ਜਾਂ ਇਸ ਤਰ੍ਹਾਂ ਬਾਬਾ ਸਾਹਿਬ ਦੇ ਬੁੱਤ ਤੇ ਲਿਖਣਾ, ਔਰ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਹੀ ਘਟੀਆ ਸੋਚ ਹੈ। ਔਰ ਇਸ ਸੋਚ ਦੇ ਨਾਲ ਉਹਨਾਂ ਦਾ ਜਿਹੜਾ ਮੇਨ ਅਸੀਂ ਜਿੱਥੇ ਤੱਕ ਅਸੀਂ ਸੋਚ ਰਹੇ ਹਾਂ ਵੀ ਹੋ ਸਕਦਾ ਵੀ ਜਿਹੜੀਆਂ ਸਾਡੇ ਦੇਸ਼ ਦੀਆਂ ਏਜੰਸੀਆਂ ਹੈ, ਉਹਨਾਂ ਨੂੰ ਪਤਾ ਹੈ ਵੀ ਜਿਹੜਾ ਇੱਕ ਸ਼ਡਿਊਲ ਕਾਸਟ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਮੰਨਣ ਵਾਲੇ ਲੋਕ ਹੈ ਜਾਂ ਸਤਿਗੁਰੂ ਕਬੀਰ ਸਾਹਿਬ ਨੂੰ ਮੰਨਣ ਵਾਲੇ ਹੈ ਜਾਂ ਭਗਵਾਨ ਵਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਹੈ, ਇਹ ਜਿਹੜੇ ਨੌਜਵਾਨ ਹੈ, ਇਹ ਇਹਨਾਂ ਦਾ ਜਿਹੜਾ ਖੂਨ ਹੈ ਉਹ ਆਦਿਵਾਸੀ ਖੂਨ ਹੈ, ਇਸ ਕਰਕੇ ਉਹ ਗਰਮ ਖੂਨ ਹੈ। ਉਹ ਚਾਹੁੰਦੇ ਆ ਵੀ ਅਗਰ ਇਹ ਲੋਕ ਭੜਕ ਗਏ ਤਾਂ ਦੰਗੇ ਹੋ ਸਕਦੇ ਆ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਆ, ਆਪਣੇ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਆ, ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਬੱਚਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਆਪਾਂ ਭੜਕਾਊ 'ਚ ਨਹੀਂ ਆਉਣਾ। ਇਸ ਕਰਕੇ ਆਪਾਂ ਜਿਹੜੀ ਸ਼ਾਂਤੀ ਬਣਾ ਕੇ ਰੱਖਣੀ ਹੈ। ਪਰ ਅਸੀਂ ਸੋਚਦੇ ਹਾਂ ਵੀ ਜਦੋਂ ਆਪਣੀ ਸ਼ਾਂਤੀ ਹੋਏਗੀ, ਸੰਤ ਮਹਾਂਪੁਰਸ਼ ਇਕੱਠੇ ਹੋ ਜਾਣਗੇ, ਤਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਮਿਲ ਵੀ ਰਿਹਾ ਔਰ ਅਸੀਂ ਇਕੱਠੇ ਹੋ ਕੇ ਦੇਵਾਂਗੇ ਵੀ। ਅਸੀਂ ਬਿਲਕੁਲ ਤਿਆਰ ਹਾਂ, ਨਾ ਅਸੀਂ ਡਰਦੇ ਹਾਂ। ਔਰ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਕਿਰਪਾ ਦੇ ਨਾਲ ਅੱਜ ਜੇ ਵਿਦੇਸ਼ 'ਚ ਕੋਈ ਗਿਆ ਹੈ ਤਾਂ ਉਹਨਾਂ ਦੀ ਕਿਰਪਾ ਨਾਲ ਗਿਆ ਹੈ। ਜੇ ਇੱਥੇ ਵੀ ਅੱਜ ਅਸੀਂ ਪ੍ਰੋਗਰਾਮ ਮਨਾ ਰਹੇ ਹਾਂ ਤੇ ਸੰਵਿਧਾਨ ਦੇ ਮੁਤਾਬਕ ਹੀ ਮਨਾ ਰਹੇ ਹਾਂ। ਇਸ ਕਰਕੇ ਉਹ ਚਾਹੁੰਦੇ ਆ ਵੀ ਇਹ ਜਿਹੜੇ ਲੋਕ ਹੈ, ਇਹ ਇਹਨਾਂ ਦਾ ਜਿਹੜਾ ਝਗੜਾ ਕਰਨ ਦਾ ਤਰੀਕਾ ਹੈ ਸਾਡਾ ਸਮਾਜ ਦਾ ਜਿਹੜਾ ਵੀ ਭੜਕਾਊ ਜਿਹਾ ਹੈਗਾ। ਤਾਂ ਅਸੀਂ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਵੀ ਅੱਜ ਉਹ ਗੱਲ ਨਹੀਂ, ਅੱਜ ਪੜ੍ਹੇ ਲਿਖੇ ਆ ਸਾਡਾ ਸਮਾਜ, ਅੱਜ ਸੋਚਦਾ ਆਪਣੇ ਦਿਮਾਗ ਦੇ ਨਾਲ ਵੀ ਅਸੀਂ ਕਿੱਥੇ ਚੱਲ ਰਹੇ ਹਾਂ। ਇਸ ਕਰਕੇ ਜਿੰਨੇ ਵੀ ਆ ਪ੍ਰੋਗਰਾਮ ਹੋਇਆ, ਚਾਹੇ ਫਿਲੌਰ 'ਚ ਹੋਇਆ, ਚਾਹੇ ਇੱਧਰ ਹੋਇਆ ਆਪਣਾ ਹੁਸ਼ਿਆਰਪੁਰ ਵੱਲ, ਗੁਰਦਾਸਪੁਰ ਜ਼ਿਲ੍ਹੇ 'ਚ ਹੋਇਆ, ਤੇ ਉਹ ਜਿਹੜਾ ਪ੍ਰੋਗਰਾਮ ਹੋਇਆ ਤਾਂ ਉਹਦੇ ਵਿੱਚ ਸਾਡੇ ਸਮਾਜ ਨੇ ਸ਼ਾਂਤੀਪੂਰਵਕ ਹੀ ਧਰਨਾ ਦਿੱਤਾ ਹੈ, ਸ਼ਾਂਤੀਪੂਰਵਕ ਹੀ ਬੈਠੇ ਹੈ, ਤਾਂ ਉਹਦਾ ਰਿਜ਼ਲਟ ਅੱਛਾ ਆਇਆ। ਤਾਂ ਅਸੀਂ ਉਸ ਦੇ ਲਈ ਬਿਲਕੁਲ ਤਿਆਰ ਹਾਂ, ਚਾਹੇ ਪੁੰਨੂ ਹੈ, ਚਾਹੇ ਪੁੰਨੂ ਤੋਂ ਵੀ ਉੱਤੇ ਕੋਈ ਹੈਗਾ, ਤਾਂ ਅਸੀਂ ਬਿਲਕੁਲ ਤਿਆਰ ਹਾਂ। ਨਾ ਡਰਨ ਵਾਲੀ ਇਹ ਸਮਾਜ ਹੈ, ਨਾ ਅਸੀਂ ਡਰਨਾ ਹੈ। ਔਰ ਅਸੀਂ ਲੜਾਈ ਜਿਹੜੀ ਆ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਜਾਰੀ ਰੱਖਾਂਗੇ, ਸ਼ਾਂਤੀ ਨਾਲ ਜਾਰੀ ਰੱਖਾਂਗੇ। ਔਰ ਸੰਤ ਸਮਾਜ ਸਾਨੂੰ ਪਤਾ ਵੀ ਇਸ ਵਿਸ਼ੇ ਤੇ ਇਕੱਠਾ ਹੈ, ਕਿਉਂਕਿ ਜਿਹੜਾ ਫਿਲੌਰ ਦੇ ਵਿੱਚ ਪ੍ਰੋਗਰਾਮ ਹੋਇਆ, ਸਾਡੇ ਜਿਹੜੇ ਮਾਨਯੋਗ ਸੰਤ ਸਮਾਜ ਦੇ ਹੈ ਕੋਲ ਡੇਰਾ ਸਾਡੇ, ਜਿਨ੍ਹਾਂ ਦੀ ਬੜੀ ਕਿਰਪਾ ਰਹੀ ਹੈ ਸੰਤਾਂ ਮਹਾਂਪੁਰਸ਼ਾਂ ਦੀ, ਤੇ ਉਹਨਾਂ ਨੇ ਬੜਾ ਯੋਗਦਾਨ ਕੀਤਾ ਹੈ, ਅੱਗੇ ਹੋ ਕੇ ਚੱਲੇ, ਨੌਜਵਾਨਾਂ ਦੇ ਨਾਲ ਚੱਲੇ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ। ਤੇ ਇਸ ਕਰਕੇ ਸਾਡੇ ਸਮਾਜ ਨੂੰ ਚਾਹੀਦਾ, ਸੰਤਾਂ ਮਹਾਂਪੁਰਸ਼ਾਂ ਨੂੰ ਚਾਹੀਦਾ ਵੀ ਸਾਨੂੰ ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਗਲਤ ਅਨਸਰ ਸਾਡੇ ਦੇਸ਼ ਦੇ ਹੈ, ਜਿਹੜੇ ਸਾਡੇ ਸਮਾਜ ਨੂੰ ਭੜਕਾਉਣਾ ਚਾਹੁੰਦੇ ਹੈ, ਤੇ ਸਾਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰੀਏ।